ਪਿੰਡ ਡੱਲੇ ਦੀਆਂ ਵੋਟਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੀ। ਅੱਜ ਸਵੇਰ ਤੋਂ VOTING ਸ਼ੁਰੂ ਹੋ ਗਈ ਆ ਤੇ ਇੱਥੋਂ ਆਮ ਆਦਮੀ ਪਾਰਟੀ ਦਾ ਬੂਥ ਆ ਤੇ ਨਾਲੇ ਕਾਂਗਰਸ ਦਾ ਤੇ ਅਕਾਲੀ ਦਲ ਦਾ। ਬੜਾ ਭਾਈਚਾਰਕ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ, ਸਾਰਿਆਂ 'ਚ ਮੋਹ ਪਿਆਰ ਬੜਾ ਗਾ, ਬੇਸ਼ੱਕ ਧਿਰਾਂ ਅਲੱਗ-ਅਲੱਗ ਨੇ। ਗੋਪਾਲ ਸਿੰਘ ਨੌਜਵਾਨ ਜਿਹੜੇ ਪਿੰਡ ਦੇ ਸਰਪੰਚ ਵੀ ਨੇ, ਸੱਤਾ ਧਿਰ ਨਾਲ ਜੁੜੇ ਹੋਏ ਨੇ। ਗੋਪਾਲ ਸਿੰਘ, ਕਿਵੇਂ ਦਾ ਮਾਹੌਲ ਆ, ਕਿਸ ਤਰ੍ਹਾਂ ਵੋਟਾਂ ਦਾ ਕੰਮ ਚੱਲ ਰਿਹਾ?
ਪਹਿਲਾਂ ਤਾਂ ਜੀ ਔਨ ਪੁਆਇੰਟ ਟੀਮ ਦਾ ਸਾਡੇ ਪਿੰਡ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਸਾਡੇ ਪਿੰਡ ਜੀ ਜਿਵੇਂ ਅੱਗੇ ਪਹਿਲਾਂ ਸਰਪੰਚੀ ਦੀਆਂ ਵੋਟਾਂ ਪਈਆਂ ਬਹੁਤ ਹੀ ਵਧੀਆ ਤਰੀਕੇ ਨਾਲ, ਤੇ ਇਸ ਵਾਰ ਵੀ ਜਿਹੜੀਆਂ, ਕਿਉਂਕਿ ਚਲੋ ਅਲੱਗ-ਅਲੱਗ ਪਾਰਟੀਆਂ ਨੇ ਆਪਣਾ ਜ਼ੋਰ ਲਾਉਣਾ ਹੁੰਦਾ ਵਾ, ਉੱਦਾਂ ਜ਼ੋਰ ਵੀ ਫੁੱਲ ਆਪਦਾ ਜਿੰਨਾ ਹੈਗਾ ਲਾ ਰਹੇ ਆ, ਤੇ ਜਿਹੜਾ ਵੋਟਾਂ ਵੀ ਬਹੁਤ ਵਧੀਆ ਤਰੀਕੇ ਨਾਲ ਪੈ ਰਹੀਆਂ। ਮੇਰੀ ਸਾਝਰੇ ਵੀ ਗੱਲ ਹੋਈ ਸੀ, ਪਰ ਨਾ ਜਿਹੜਾ ਸਾਡਾ ਬੂਥ ਹੁੰਦਾ ਹਰੇਕ ਵਾਰ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜੀ ਪੋਲੀਟਿਕਸ ਆ ਪੂਰੀ ਐਕਟਿਵ ਹੋਣ ਦੇ ਨਾਂ ਤੇ ਨਾ ਸਾਡਾ ਜਿਹੜੇ ਬੂਥ ਆ ਸਾਰੇ ਸੰਵੇਦਨਸ਼ੀਲ ਹੁੰਦੇ ਆ, ਵੀ ਕੁਛ ਨਾ ਕੁਛ ਇਹਦੇ ਟਕਰਾਅ ਹੋ ਸਕਦਾ। ਹਰੇਕ ਵਾਰ ਇਹ ਪਹਿਲੇ ਬੂਥਾਂ ਦੇ ਵਿੱਚ ਸਾਡੇ ਪਿੰਡ ਸਾਡਾ ਪਿੰਡ ਆਉਂਦਾ, ਪਰ ਮਹਾਰਾਜ ਦੀ ਕਿਰਪਾ, ਸਾਡੇ ਬਰਿਆਂ ਵਾਲੇ ਸੰਤਾਂ ਦੀ ਇੰਨੀ ਕਿਰਪਾ, ਸਾਡੇ 'ਚ ਇੰਨੀ ਕੁ ਭਾਈਚਾਰਕ ਸਾਂਝ ਹਜੇ ਤੱਕ ਬਰਕਰਾਰ, ਮੈਂ ਕਹੂੰਗਾ ਵੀ ਸਾਡੇ ਕੋਈ ਅਜੇ ਤੱਕ ਲੜਾਈ ਨਹੀਂ ਹੋਈ ਤੇ ਅਸੀਂ ਨਾ ਹੀ ਗਾਂਹ ਕਰਾਂਗੇ। ਬਹੁਤ ਵਧੀਆ ਤਰੀਕੇ ਨਾਲ ਵੋਟਾਂ ਪੈ ਰਹੀਆਂ ਜੀ।
ਕੀ ਉਮੀਦ ਆ, ਕਿੰਨੇ ਕੁ ਲੋਕ ਇਸ ਵਾਰ, ਕਿਉਂਕਿ ਸੱਤਾ ਧਿਰ ਨੂੰ ਚਾਰ ਸਾਲ ਹੋ ਗਏ ਨੇ, ਕੰਮਾਂ ਨੂੰ ਦੇਖ ਕੇ ਲੋਕ ਸੱਤਾ ਧਿਰ ਨੂੰ ਐਤਕੀ ਦੁਬਾਰੇ ਵੋਟਾਂ ਪਾਉਣਗੇ ਜਾਂ ਦੂਸਰੀਆਂ ਧਿਰਾਂ ਕਹਿ ਰਹੀਆਂ ਵੀ ਸੱਤਾ ਧਿਰ ਨੂੰ ਲੋਕ ਐਤਕੀ ਨਹੀਂ ਪਸੰਦ ਕਰਨਗੇ?
ਨਹੀਂ ਜੀ, ਸੱਤਾਧਰ ਮੈਂ ਤਾਂ ਕਹੂੰਗਾ ਵੀ ਜਿੰਨੇ ਵੀ ਕੰਮ ਕੀਤੇ ਆ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ, ਨਸ਼ੇ ਨੂੰ ਲੈ ਕੇ ਕਹਿ ਦਈਏ, ਆਹ ਬਿੱਲ ਨੂੰ ਲੈ ਕੇ ਕਹਿ ਦਈਏ, ਲਾਈਟ ਕਹਿੰਦੇ ਆ ਵੀ ਆਹ ਖੇਤਾਂ ਵਾਲੀ ਜਦੋਂ ਆਪਣੀ ਕਿਸਾਨਾਂ ਦੀ ਮੇਨ ਇਹੀ ਹੁੰਦੀ ਆ, ਉਹ ਬਿਜਲੀ ਬਹੁਤ ਆਉਂਦੀ ਆ, ਤੇ ਜਿੰਨੇ ਵੀ ਕੰਮ ਕਹੀਏ ਜਿਵੇਂ ਟੋਲ ਪਲਾਜ਼ੇ ਬੰਦ ਕੀਤੇ ਆ, ਬਹੁਤ ਵਧੀਆ ਜਿਹੜਾ ਆਹ ਮੁਹੱਲਾ ਕਲੀਨਿਕ ਆ, ਜਿੰਨੇ ਬਹੁਤ ਵਧੀਆ ਕੰਮ ਹੋਇਆ। ਅਸੀਂ ਤਾਂ ਪੰਚਾਇਤੀ ਤੌਰ ਤੇ ਵੀ ਆਪਦੀ ਕੋਸ਼ਿਸ਼ ਫੁੱਲ ਕਰਦੇ ਹਾਂ ਵੀ ਬਹੁਤ ਵਧੀਆ ਹੁੰਦੇ ਆ। ਸਾਨੂੰ ਤਾਂ ਇਹ ਜਿੰਨੀਆਂ ਸਾਡੀ ਪੰਚਾਇਤੀ ਤੌਰ ਤੇ ਵੋਟਾਂ ਵਧੀਆ ਸੀ, ਵਧੀਆ ਸੀਗੀਆਂ ਜੇ, ਪਰ ਲੋਕਾਂ 'ਚ ਨਾ ਇਹ ਵੋਟਾਂ ਨੂੰ ਲੈ ਕੇ ਜਿਹੜਾ ਵੋਟ ਪਾਉਣ ਦੀ ਚਾਸ ਘੱਟ ਹੁੰਦੀ ਆ, ਵੀ ਉਨੀ ਜੇ ਵੋਟ ਪੋਲਿੰਗ ਹੁੰਦੀ ਆ ਅਸੀਂ ਉਦੋਂ ਵੱਧ ਸਰਪੰਚੀ ਨੂੰ ਇਹ ਵੋਟਾਂ ਲਾਵਾਂਗੇ, ਸਾਡੀ ਉਮੀਦ ਸੀ, ਪਰ ਲੋਕ ਘੱਟ ਆਉਂਦੇ ਆ ਵੋਟਾਂ ਪਾਉਣ ਜੀ, ਪਤਾ ਨਹੀਂ ਕਾਹਤੋਂ।
ਉਮੀਦਵਾਰ ਤਾਂ ਤੁਹਾਡੇ ਪਿੰਡ ਦੇ ਹੀ ਆ?
ਉਮੀਦਵਾਰ ਤਿੰਨੇ ਹੀ ਸਾਡੇ ਪਿੰਡ ਦੇ, ਇੱਕ ਸਾਡੇ ਬਸਪਾ ਪਾਰਟੀ ਤੋਂ ਆ ਜਿਹੜੇ ਉਹ ਕੌਂਕੇ ਪਿੰਡ ਤੋਂ ਨੇ, ਬਾਕੀ ਤਿੰਨੇ ਸਾਡੇ ਪਿੰਡ ਤੋਂ ਨੇ। ਹਾਂਜੀ।
ਜਦੋਂ ਤੁਸੀਂ ਗੇੜਾ ਲਾਉਣ ਪਿੰਡ 'ਚ ਜਾਂਦੇ ਹੋ, ਲੋਕਾਂ ਦੇ ਮੂੰਹ ਲੱਗਦੇ ਹੋ, ਲੋਕਾਂ ਨੇ ਕੋਈ ਪਿਛਲੇ ਕੰਮਾਂ ਨੂੰ ਲੈ ਕੇ ਕੋਈ ਨਾਰਾਜ਼ਗੀ ਕੋਈ ਜਾਂ ਕੋਈ ਕੰਮ ਗਿਣਿਆਏ ਹੁਣ ਵੀ ਆਹ ਹੋ ਗਿਆ, ਹੋਏ ਨਹੀਂ?
ਨਹੀਂ ਜੀ, ਨਾਰਾਜ਼ਗੀ ਜਿਵੇਂ ਵੱਡੀ ਨਾਰਾਜ਼ਗੀ ਹੁੰਦੀ ਆ ਨਾ, ਵੱਡੀ ਤੌਰ ਤੇ ਨਾਰਾਜ਼ਗੀ ਹੁੰਦੀ ਆ, ਉਹ ਨਹੀਂ ਕੋਈ ਕਿਸੇ ਨੇ ਬਰਕਰਾਰ ਕੀਤੀ। ਛੋਟੀਆਂ ਮੋਟੀਆਂ ਨਾਰਾਜ਼ਗੀਆਂ ਵੀ ਪੁੱਤ ਤੂੰ ਵੋਟਾਂ ਵੇਲੇ ਆ ਗਿਆ ਸੀ, ਬਾਅਦ 'ਚ ਨਹੀਂ ਆਏ, ਕਿਉਂਕਿ ਪਿੰਡ ਵੱਡਾ ਜੀ, ਉਹ ਨਾ ਨਹੀਂ ਸਾਰਿਆਂ ਦੇ ਕਈ ਵਾਰਾਂ ਜਾ ਹੁੰਦਾ, ਪਰ ਮੈਂ ਕੋਸ਼ਿਸ਼ ਫੁੱਲ ਕਰਦਾ ਹੁੰਦਾ। ਛੋਟੀਆਂ ਮੋਟੀਆਂ ਨਾਰਾਜ਼ਗੀਆਂ ਹੁੰਦੀਆਂ ਰਹਿੰਦੀਆਂ, ਪਰ ਅਸੀਂ ਵੱਡੀ, ਕਿਉਂਕਿ ਮੇਰੇ ਤੇ ਲੋਕਾਂ ਨੇ ਛੋਟੀ ਉਮਰ ਵਿੱਚ ਹੀ ਬਹੁਤ ਵੱਡੀ ਉਮੀਦ ਜਤਾ ਲਈ ਸੀ, ਪਰ ਮੈਂ ਕੋਸ਼ਿਸ਼ ਕਰਦਾ ਉਹਨਾਂ ਸਾਰਿਆਂ ਦੇ ਜਿਹੜੇ ਸੁਪਨਿਆਂ ਤੇ, ਸਾਰਿਆਂ ਦੇ ਉਮੀਦਾਂ ਤੇ ਖਰਾ ਉਤਰਾਂ ਜੀ।
ਹਾਂ, ਨਾਰਾਜ਼ਗੀ ਤਾਂ ਸਾਰਿਆਂ ਨੂੰ ਰਹਿੰਦੀ ਹੁੰਦੀ, ਚਾਹੇ ਤੁਸੀਂ ਸਰਪੰਚ ਹੋ ਤੇ ਚਾਹੇ ਐਮਐਲਏ ਐਮਪੀ ਹੋਵੇ, ਜਿੱਤ ਕੇ ਮੁੜ ਕੇ ਕਹਿੰਦੇ ਵੀ ਮੂੰਹ ਨਹੀਂ ਲੱਗਦਾ, ਦੇਖਦਾ ਨਹੀਂ ਹੈਗਾ।
ਇਹ
ਉਹ ਗੱਲ ਤੁਸੀਂ ਆਪਦੇ ਮੂੰਹੋਂ ਕਹਿਤੀ, ਉਹ ਲੋਕ ਐਮਐਲਏ ਬਾਰੇ ਵੀ ਬੋਲਦੇ ਆ।
ਨਹੀਂ, ਇਹ ਗੱਲ ਸਹੀ ਹੈ, ਕਿਉਂਕਿ ਕੰਮ ਹੀ ਕਈ ਵਾਰ ਇਦਾਂ ਦੇ ਆ ਜਾਂਦੇ ਪਿੰਡ ਦੇ, ਕਿਉਂਕਿ ਮੈਨੂੰ ਜੇ ਛੋਟੀ ਉਮਰ ਦੇ ਵਿੱਚ ਚੁਣਿਆ ਲੋਕਾਂ ਨੇ, ਉੱਥੇ ਇੱਕ ਇਹ ਵੀ ਚੀਜ਼ ਸੀ ਵੀ ਸਾਡੀ ਜਿਹੜੀ ਸਰਕਾਰ ਸੀਗੀ ਵੀ ਉਹਨਾਂ ਨੂੰ ਉਮੀਦਾਂ ਸੀਗੀਆਂ ਵੀ ਪੰਚਾਇਤ ਆ ਜਿਹੜੀ ਜੇ ਆਮ ਆਦਮੀ ਪਾਰਟੀ ਦੀ ਬਣਾਵਾਂਗੇ, ਸਾਨੂੰ ਗ੍ਰਾਂਟਾਂ ਵੀ ਲੈ ਕੇ ਆਉਣਗੇ ਤੇ ਪਿੰਡ ਦੇ ਕੰਮ ਵਧੀਆ ਕਰਾਉਣਗੇ। ਹੁਣ ਮੈਨੂੰ ਵੀ ਹੁੰਦਾ ਵੀ ਚਲੋ ਮਹਾਰਾਜ ਕਰੇ ਸਾਡੀ ਸਰਕਾਰ ਗਾਂਹ ਵੀ ਆਵੇ, ਪਰ ਐਂ ਹੁੰਦਾ ਵੀ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਗ੍ਰਾਂਟਾਂ ਲਿਆ ਕੇ ਪਿੰਡ ਦੇ ਕੰਮ ਆ ਜਿਹੜੇ ਕਰਾ ਲਈ, ਉਹਦੇ ਲਈ ਫਿਰ ਜੀ ਬਾਹਰ ਅੰਦਰ ਜਾਣਾ ਪੈਂਦਾ।
ਹੁਣ ਬੀਬੀਆਂ ਦਾ ਲਾਂਭਾ ਦੂਰ ਕਰ ਦਿਓ, ਹੁਣ ਮਾੜਾ ਮੋਟਾ ਮਿਲਣ ਜੁਲਣ ਲੱਗ ਜਿਓ, ਸਤਾਈ ਨੇੜੇ ਆਉਂਦਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਜੀ। ਇਹ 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 ਦੁੱਖ ਦੇ ਸੁੱਖ ਦੇ ਤਾਂ ਜੀ ਸਾਡੇ ਪਿੰਡ ਵਾਲਿਆਂ ਨੂੰ ਪਤਾ ਨਾ ਮੈਂ ਕਿਸੇ ਦੇ ਛੱਡਦਾ ਜੀ। ਮੈਂ ਤਾਂ ਪਹਿਲਾਂ ਵੀ ਜਾਂਦਾ ਜੀ ਸਰਪੰਚ ਬਣਨ ਤੋਂ ਪਹਿਲਾਂ। ਹਾਂਜੀ, ਆਪਣਾ ਤਾਂ ਜੀ ਹਰੇਕ ਨਾਲ ਪਿਆਰ ਆ, ਤਾਂ ਹੀ ਮੇਰਾ ਮੈਨੂੰ ਨਾ ਆਪਣਾ ਜਵਾਕ ਸਮਝ ਕੇ ਮੇਰੇ ਨਾਲ ਟਰੀਟ ਕਰਦੇ, ਮੈਨੂੰ ਪਿਆਰ ਕਰਦੇ ਪਿੰਡ ਦੇ ਲੋਕ।
ਸੋ ਪਿੰਡ ਡੱਲੇ ਦੇ ਵਿੱਚ ਖੜੇ ਆ, ਸੋ ਤੁਹਾਨੂੰ ਤਸਵੀਰਾਂ ਦਿਖਾ ਦਈਏ ਇੱਧਰ ਦੀਆਂ। ਇੱਥੇ ਆਮ ਆਦਮੀ ਪਾਰਟੀ ਦਾ ਬੂਥ ਆ ਤੇ ਉਧਰ ਨਾਲ ਦੂਸਰੀਆਂ ਧਿਰਾਂ ਦੇ ਕਾਂਗਰਸ ਦੇ, ਅਕਾਲੀ ਦਲ ਦੇ ਬੂਥ ਆ। ਸੋ ਬੜੇ ਪਿਆਰ ਨਾਲ ਭਾਈਚਾਰਕ ਤਰੀਕੇ ਨਾਲ ਵੋਟਾਂ ਪੈ ਰਹੀਆਂ ਨੇ ਔਰ ਬੜੇ ਲੋਕ ਸ਼ਾਂਤਮਈ ਤਰੀਕੇ ਨਾਲ ਘਰਾਂ ਚੋਂ ਆ ਕੇ VOTING ਕਰ ਰਹੇ ਆ। ਕੈਮਰਾਮੈਨ ਕੁਲਜੀਤ ਨਾਲ ਪਿੰਡ ਡੱਲੇ ਤੋਂ ਮੈਂ ਹਰਜਿੰਦਰ ਸਿੰਘ।